ਸ੍ਰੀ ਗਊਸ਼ਾਲਾ ਪ੍ਰਬੰਧਕ ਕਮੇਟੀ ਭਵਾਨੀਗੜ੍ਹ ਵੱਲੋਂ ਸਮੂਹ ਸੰਗਤ ਦੀ ਫਸਲ ਅਤੇ ਵਪਾਰ ਕਾਰੋਬਾਰ ਵਿੱਚ ਵਾਧੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਭੋਗ ਪਾਏ ਗਏ, ਜਿਸ ਵਿੱਚ ਵੱਡੀ ਗਿਣਤੀ ਵਿੱਚ ਇਲਾਕੇ ਦੀਆਂ ਸੰਗਤਾਂ ਵੱਲੋਂ ਹਾਜ਼ਰੀ ਲਗਵਾਈ ਗਈ। ਇਸ ਦੌਰਾਨ ਪ੍ਰਮੁੱਖ ਰਾਜਨੀਤਿਕ ਤੇ ਧਾਰਮਿਕ ਸ਼ਖਸੀਅਤਾਂ ਨੇ ਵੀ ਸ਼ਿਰਕਤ ਕੀਤੀ।
ਜਿਨ੍ਹਾਂ ਨੇ ਗਊਆਂ ਦੀ ਸੇਵਾ ਕੀਤੀ, ਭਾਈ ਸੁੱਚਾ ਸਿੰਘ ਨੂੰ, ਜਿਹਨੇ ਬੁੱਚੜਾਂ ਤੋਂ ਗਊਆਂ ਛਡਾਈਆਂ ਸਨ। ਜਿਨ੍ਹਾਂ ਨੇ ਬੁੱਚੜਾਂ ਤੋਂ ਗਊਆਂ ਛਡਾਈਆਂ ਕਿ ਜਦੋਂ ਕਹਿੰਦੇ ਫਾਂਸੀ ਸਜ਼ਾ ਬੋਲ ਗਈ ਸੀ, ਜਦੋਂ ਸਜ਼ਾ ਬੋਲ ਦਿੱਤੀ, ਉਸ ਜੱਜ ਤੋਂ ਨੇ ਉਹਦੇ ਸੁਪਨਿਆਂ ਦੇ ਵਿੱਚ ਦੀ ਉਹਦੇ ਸਾਥੀ ਉੱਤੇ ਚੜ੍ਹ ਚੜ੍ਹ ਕੇ ਉਹ ਜੱਜ ਉੱਠ ਜਿਹਨਾਂ ਸਾਧ ਸੰਗਤ, ਜਿਨ੍ਹਾਂ ਦੇ ਅੰਦਰ 12 ਕਲਾਂ ਦੇ ਮਾਲਕ ਸੀ, ਦੋ ਕਲਾਂ ਕਹਿੰਦੇ ਪਰਸੂਰਾਮ ਤੋਂ ਲਏ, 14 ਕਲਾਂ ਦੇ ਮਾਲਕ ਹੋ ਗਏ। ਦਾ ਸਮਾਂ ਇੱਕ ਇੱਕ ਟਰਾਲੀ ਨਾਲ ਸਾਧ ਕਿੰਨਾ ਕੁ ਹੋ ਜਾਂਦਾ। ਇਹ ਕੋਟ ਕੱਢ ਕੇ ਉਹ ਗਊਆਂ ਨੂੰ ਵਿਚਾਰੀਆਂ ਨੂੰ ਉੱਥੇ ਸਹੂਲਤ ਕੀਤੀ ਜਾਵੇ। ਪਰ ਹੋਰ ਸਹੂਲਤਾਂ ਬਹੁਤ ਨੇ।
ਗੁਰੂ ਕੀਆਂ ਦੇਗਾਂ ਵਰਤਣੀਆਂ, ਸਭ ਸੰਗਤਾਂ ਨੇ ਗੁਰੂ ਕੀਆਂ ਦੇਗਾਂ। ਜੋ ਵੀ ਸੇਵਾਦਾਰ ਪੂਰੇ ਕਰੀ ਖੜੇ ਹਨ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਪੰਡਾਲ ਦੇ ਵਿੱਚ ਆ ਕੇ ਦੇਗ ਲੈਣ ਭਾਈ ਅਤੇ
ਤੋਂ ਭਲੀ ਸੁਹਾਵੀ, ਜਿੱਥੇ ਰੱਬ ਦਾ ਨਾਮ ਜਪਿਆ। ਇਹ ਸਰੀਰ, ਇਹ ਮਨ।
ਪੁਜਾਰੀ ਸਾਹਿਬ, ਸਭ ਤੋਂ ਪਹਿਲਾਂ ਅੱਜ ਦੇ ਪ੍ਰੋਗਰਾਮ ਬਾਰੇ।
ਮੈਂ ਸਭ ਤੋਂ ਪਹਿਲਾਂ ਤਾਂ ਵਧਾਈ ਦੇਣਾ ਚਾਹੁੰਦਾ ਇੱਥੋਂ ਦੀ ਗਊਸ਼ਾਲਾ ਦੀ ਪ੍ਰਬੰਧਕ ਕਮੇਟੀ ਨੂੰ ਅਤੇ ਸਾਰੇ ਜੋ ਹਰ ਪਿੰਡ ਚੋਂ ਸਾਰੇ ਭਵਾਨੀਗੜ੍ਹ ਦੇ ਸ਼ਹਿਰੀ ਜਿੰਨੇ ਵੀ ਇੱਥੇ ਪਹੁੰਚੇ ਹੈ। ਮੈਂ ਸੋਚਦਾ ਜਿੱਥੋਂ ਹਰ ਸਾਲ ਦੀ ਤਰ੍ਹਾਂ ਇਹਨਾਂ ਨੇ ਜੋ ਇਸ ਵਾਰੀ ਵੀ ਇਹ ਉਪਰਾਲਾ ਕਰਦੇ ਹੋਏ ਅਖੰਡ ਪਾਠ ਸਾਹਿਬ ਦੇ ਭੋਗ ਕਰਾਏ ਹੈ, ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ, ਕਿਉਂਕਿ ਜਿੱਥੋਂ ਸਾਰੇ ਵਰਗਾਂ ਦੇ ਲੋਕ ਇਕੱਠੇ ਹੁੰਦੇ ਹੈ, ਉੱਥੇ ਮੈਂ ਦੇਖਦਾ ਕਿ ਸਾਰੇ ਮਤਲਬ ਨੇੜੇ ਤੇੜੇ ਵਾਲੇ ਪਿੰਡਾਂ ਦੇ ਲੋਕ ਵੀ ਇੱਥੇ ਆਉਂਦੇ ਆ, ਕਿਉਂਕਿ ਜੋ ਗਊਆਂ ਦਾ ਹਰਾ ਚਾਰਾ ਜੋ ਵੀ ਪ੍ਰਬੰਧ ਹੁੰਦਾ ਪਿੰਡਾਂ 'ਚ ਹੁੰਦਾ, ਇਹ ਸਾਰੇ ਇੱਥੇ ਇਕਜੁੱਟਤਾ ਦਿਖਾਉਂਦੇ ਆ। ਅਤੇ ਮੈਂ ਸਗੋਂ ਸਾਰੇ ਧਰਮਾਂ ਦੇ ਲੋਕ ਇੱਥੇ ਆ ਕੇ ਹਾਜ਼ਰੀ ਲਵਾਉਂਦੇ ਆ ਵੀ ਇੱਕ ਧਰਮ ਦੀ ਇਕਜੁੱਟਤਾ ਵੀ ਹੁੰਦੀ ਹੈ। ਇਸ ਕਰਕੇ ਮੈਂ ਇਹਨਾਂ ਦੀ ਸਾਰੀ ਇੱਕ ਪ੍ਰਬੰਧਕ ਕਮੇਟੀ ਦਾ ਅਤੇ ਜਿੰਨੇ ਵੀ ਲੋਕ ਇੱਥੇ ਗਊਸ਼ਾਲਾ ਦੇ ਨਾਲ ਜੁੜੇ, ਸਾਰਿਆਂ ਦਾ ਧੰਨਵਾਦ ਕਰਦਾ ਅਤੇ ਮੁਬਾਰਕਬਾਦ ਵੀ ਦਿੰਦਾ। ਅਤੇ ਇਸੇ ਤਰੀਕੇ ਨਾਲ ਵਾਹਿਗੁਰੂ ਇਹਨਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ, ਹਰ ਸਾਲ ਇਸੇ ਤਰੀਕੇ ਨਾਲ ਇਹਨਾਂ ਦੇ ਪ੍ਰੋਗਰਾਮ ਮਤਲਬ ਅਖੰਡ ਪਾਠ ਸਾਹਿਬ ਦਾ ਓਟ ਆਸਰਾ ਲੈਂਦੇ ਰਹਿਣ ਅਤੇ ਸਾਰੇ ਖੁਸ਼ਹਾਲ ਰਹਿਣ ਅਤੇ ਇਸੇ ਤਰੀਕੇ ਨਾਲ ਗਊਸ਼ਾਲਾ ਦੀ ਸੇਵਾ ਕਰਦੇ ਰਹਿਣ।
ਉਹਨੇ ਸਾਹਿਬ, ਇੱਕ ਕਈ ਲੋਕਾਂ ਵੱਲੋਂ ਦੁੱਧ ਪੀ ਕੇ ਗਾਂ ਨੂੰ ਇੱਕ ਅਵਾਰਾ ਪਸ਼ੂ ਦੀ ਤਰ੍ਹਾਂ ਛੱਡ ਦਿੱਤਾ ਜਾਂਦਾ ਹੈ, ਉਹਨਾਂ ਲੋਕਾਂ ਬਾਰੇ ਕੀ ਕਹਿਣਾ ਚਾਹੋਗੇ?
ਮਤਲਬ ਇਹ ਮੈਂ ਜਿੱਥੋਂ ਤੱਕ ਸਾਨੂੰ ਬੜੀ ਮੰਦਭਾਗੀ ਘਟਨਾ ਹੈ, ਮਤਲਬ ਕਿਉਂਕਿ ਗਊ ਨੂੰ ਆਪਣੇ ਦੇਸ਼ ਮਾਤਾ ਦਾ ਦਰਜਾ ਦਿੱਤਾ ਜਾਂਦਾ ਹੈ, ਵੀ ਜੇ ਅਜਿਹੀਆਂ ਹੁੰਦਾ ਹੈ ਤਾਂ ਥੋੜ੍ਹਾ ਜਿਹਾ ਸਰਕਾਰ ਨੂੰ ਵੀ ਇਹਦੇ ਲਈ ਕੁਛ ਮਤਲਬ ਜੋ ਪਿੱਛੇ ਇਹਨਾਂ ਨੇ ਕਰਿਆ ਵੀ ਸੀਗਾ ਵੀ ਉਹਨਾਂ ਦੇ ਟੋਕਨ ਪਾਏ ਕਰਨਾ ਜਾਂ ਹੋਰ ਜਿੱਥੋਂ ਇਹ ਮਤਲਬ ਪਾਏ ਸੀਗੇ। ਜਿੱਥੋਂ ਤੱਕ ਮੈਂ ਸਮਝਦਾ ਹਾਂ ਵੀ ਲੋਕਾਂ ਨੂੰ ਅਜਿਹੀਆਂ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਇਹਨੂੰ ਇੱਕ ਮਾਤਾ ਦਾ ਦਰਜਾ ਦਿੱਤਾ ਗਿਆ ਹੈ।
ਸੋਨੀ ਸਾਹਿਬ, ਆਉਣ ਵਾਲੀ ਇਲੈਕਸ਼ਨ ਦੇ ਬਾਰੇ, ਕਮਿੰਗ ਜਿਹੜੀ ਇਲੈਕਸ਼ਨ ਹੈ ਉਹਦੇ ਵਿੱਚ ਬਾਰੇ ਜਿਹੜੀ ਮੌਜੂਦਾ ਗਵਰਨਮੈਂਟ ਹੈ ਉਹਦੀ ਕੀ ਪੋਜੀਸ਼ਨ ਕੀ ਦੇਖਦੇ ਹੋ?
ਮੈਂ ਜਿੱਥੋਂ ਤੱਕ ਸੋਚਦਾ ਵੀ ਜਿਹੜੀ ਮੌਜੂਦਾ ਗੌਰਮੈਂਟ ਆ ਹਰ ਇੱਕ ਵਰਗ ਵਿੱਚ ਫੇਲ ਹੋ ਚੁੱਕੀ ਹੈ। ਜਿੰਨੀਆਂ ਵੀ ਇਹਨਾਂ ਨੇ ਗੱਲਾਂ ਕਰੀਆਂ, ਚਾਹੇ ਨਸ਼ਾ ਛੁਡਾਉਣ ਦੀ ਗੱਲ ਕਰੀ, ਚਾਹੇ ਇਹ ਗੱਲ ਕਰੀ ਵੀ ਜਿਹੜੀ ਇੱਥੋਂ ਦੀ ਗੌਰਮੈਂਟ ਸੀ ਉਹ ਪਿੰਡ ਦੀਆਂ ਸੱਥਾਂ 'ਚੋਂ ਚੱਲੂਗੀ, ਚਾਹੇ ਕਰਪਸ਼ਨ ਦੀ ਗੱਲ ਕਰੀ, ਮਤਲਬ ਜਿੰਨੀਆਂ ਵੀ ਗੱਲਾਂ ਕੀਤੀਆਂ ਹਰ ਉਸ 'ਤੇ ਲੈਵਲ 'ਤੇ ਆ ਕੇ ਫੇਲ ਹੋ ਚੁੱਕੀ ਹੈ। ਚਾਹੇ ਰੇਤੇ ਬਜਰੀ ਦੀ ਗੱਲ ਕਰ ਲਓ, ਚਾਹੇ ਦਾਰੂ ਪਾਲਿਸੀ ਦੀ ਗੱਲ ਕਰੋ, ਇਹਨਾਂ ਦਾ ਜੋ ਸਭ ਤੋਂ ਵੱਡੇ ਸੁਪਰੀਮੋ ਸੀ ਉਹੀ ਅੰਦਰ ਨੇ, ਮੈਨੂੰ ਲੱਗਦਾ ਉਹ ਈਡੀ ਕਿਤੇ ਹੁਣ ਪੰਜਾਬ 'ਚ ਵੀ ਨਾ ਆ ਜਾਏ। ਮਤਲਬ ਹਰ ਸਿਸਟਮ 'ਤੇ ਆ ਕੇ ਗੌਰਮੈਂਟ ਫੇਲ ਹੋ ਚੁੱਕੀ ਹੈ।
ਜੀ, ਬੀਜੇਪੀ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਦੂਸਰੀਆਂ ਪਾਰਟੀਆਂ ਦੇ ਕੈਂਡੀਡੇਟ ਆ ਵੀ ਰਹੇ ਨੇ ਤੇ ਉਹਨਾਂ ਨੂੰ ਟਿਕਟ ਵੀ ਦਿੱਤੀ ਜਾ ਰਹੀ ਹੈ। ਇਸ ਚੀਜ਼ ਨੂੰ ਕੀ, ਇਸ ਦੇ ਨਾਲ ਵਰਕਰ ਇੱਕ ਡੀਮੋਟੀਵੇਟ ਨਹੀਂ ਹੁੰਦਾ?
ਦੇਖੋ, ਜਦੋਂ ਕੁਦਰਤੀ ਗੱਲ ਹੈ ਵੀ ਜਦੋਂ ਲੋਕਾਂ ਨੂੰ ਸਾਹਮਣੇ ਦੇਖਣ ਲੱਗ ਜੇ ਜਾਂ ਤੁਹਾਡੇ ਪਾਰਟੀ ਦੀ ਆਈਡੀਓਲੋਜੀ ਵਧੀਆ ਹੋਵੇ, ਜਦੋਂ ਪਸੰਦ ਕਰਦੇ ਹੋਣ, ਕੁਦਰਤੀ ਗੱਲ ਹੈ ਵੀ ਬਾਹਰਲੇ ਲੋਕ ਆਪਣੇ ਆਪ ਆਉਂਦੇ ਆ। ਹਾਂ, ਬਹੁਤ ਜਾਣਦੇ ਨੂੰ ਨਹੀਂ ਦਿੱਤੇ। ਜੇ ਕੋਈ ਲੋਕ ਮਤਲਬ ਸਮਝਦੇ ਆਪਾਂ ਵੀ ਉਹਨਾਂ ਦਾ ਪਿਛੋਕੜ ਦੇਖ ਕੇ ਵੀ ਵਧੀਆ ਤਰੀਕੇ ਨਾਲ, ਤਾਂ ਕੁਛ ਨੂੰ ਆਪਦਾ ਪਾਰਟੀ ਟਿਕਟ ਦੇ ਵੀ ਦਿੰਦੀ ਹੈ।
ਸੀਐਮ ਸਿਟੀ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸੀਐਮ ਸਿਟੀ ਦੇ ਲੋਕਾਂ ਨੂੰ ਤਾਂ ਇਹੀ ਆ ਵੀ ਗੌਰਮੈਂਟ ਹਰ ਥਾਂ 'ਤੇ ਫੇਲ ਹੋ ਚੁੱਕੀ ਹੈ। ਜੇ ਆਪਾਂ ਗੱਲ ਕਰਦੇ ਹਾਂ, 10 ਸਾਲ ਹੋ ਗਏ ਮਤਲਬ ਸੀਐਮ ਸਾਹਿਬ ਨੂੰ, ਪਹਿਲਾਂ ਦੋ ਵਾਰੀ ਐਮਪੀ ਰਹੇ ਅਤੇ ਹੁਣ 2.5 ਸਾਲ ਹੋ ਗਏ ਸੀਐਮ ਬਣਿਆ ਨੂੰ, ਹਰ ਗੱਲ 'ਤੇ 70 ਸਾਲ 70 ਸਾਲ ਕਰੀ ਜਾਂਦੇ ਆ, ਜਾਂ ਫਿਰ ਇਹ ਕੈਪਟਨ ਸਾਹਿਬ ਨੂੰ ਅਤੇ ਬਾਦਲ ਸਾਹਿਬ ਨੂੰ ਭੰਡਦੇ ਆ। ਮੈਂ ਤਾਂ ਇਹੀ ਬੇਨਤੀ ਸਿਟੀ ਸੀਐਮ ਦਾ ਹੋਣ ਕਰਕੇ ਇਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਆਪਣਾ ਡਿਸਟ੍ਰਿਕਟ ਅਤੇ ਉਹਨਾਂ ਦਾ ਡਿਸਟ੍ਰਿਕਟ ਦੇਖ ਲਓ। ਤੁਸੀਂ ਕੈਪਟਨ ਅਮਰਿੰਦਰ ਸਿੰਘ ਦੇ ਪਟਿਆਲਾ ਡਿਸਟ੍ਰਿਕਟ 'ਚ ਜਾ ਕੇ ਦੇਖ ਲਓ ਅਤੇ ਸੰਗਰੂਰ ਡਿਸਟ੍ਰਿਕਟ ਦੇਖ ਲਓ, ਫਿਰ ਬਾਦਲ ਸਾਹਿਬ ਦਾ ਬਠਿੰਡਾ ਜਾ ਕੇ ਦੇਖ ਲਓ ਅਤੇ ਸੰਗਰੂਰ ਦੇਖ ਲਓ, ਫਿਰ ਬਠਿੰਡਿਓਂ ਬਾਦਲ ਪਿੰਡ ਨੂੰ ਜਾਂਦੀ ਸੜਕ ਦੇਖ ਲਓ ਤਾਂ ਸੰਗਰੂਰੋਂ ਤੁਹਾਡੇ ਪਿੰਡ ਨੂੰ ਜਾਂਦੀ ਸੜਕ ਦੇਖ ਲਓ, ਉੱਧਰ ਬਾਦਲ ਪਿੰਡ ਦੇਖ ਲਓ ਅਤੇ ਤੁਸੀਂ ਆਪਦਾ ਪਿੰਡ ਦੇਖ ਲਓ। ਮਤਲਬ ਮੂੰਹ ਜ਼ਬਾਨੀ ਤਾਂ ਕੁਛ ਕਹੀ ਚੱਲੋ, ਮਤਲਬ ਜਿਹੜੇ ਹਕੀਕਤ 'ਚ ਹੈ ਇਹ ਗੱਲ। ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਮੀਡੀਆ ਤੁਹਾਡੇ ਲਵੇ ਸਾਰਾ ਕੁਛ, ਅਤੇ ਇੱਕ ਵਾਰੀ ਤੁਸੀਂ ਜਾ ਕੇ ਬਾਦਲ ਪਿੰਡ ਦੇਖ ਆਓ ਜਾਂ ਪਟਿਆਲਾ ਦੇਖ ਆਓ ਜਾਂ ਬਠਿੰਡਾ ਦੇਖ ਆਓ, ਇੱਕ ਵਾਰੀ ਉਸੇ ਤਰੀਕੇ ਨਾਲ ਸੰਗਰੂਰ ਅਤੇ ਆਪਦਾ ਪਿੰਡ ਦਿਖਾ ਦਿਓ ਲੋਕਾਂ ਨੂੰ।
ਦੇ ਪ੍ਰੋਗਰਾਮ
ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਹੈ ਜੀ, ਇਹ ਗਊਸ਼ਾਲਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ, ਸਾਰੇ ਇਲਾਕੇ ਦੇ ਸਹਿਯੋਗ ਨਾਲ, ਸ਼ਹਿਰ ਦੇ ਸਹਿਯੋਗ ਨਾਲ ਅਸੀਂ ਇਹ ਕਰਦੇ ਹਾਂ ਜੀ। ਕਿਉਂਕਿ ਜੋ ਗਊ ਹੈ, ਗਊ ਗਰੀਬ ਦੀ ਰੱਖਿਆ ਲਈ ਤਾਂ ਹਰ ਸੰਤ, ਹਰ ਮਹਾਤਮਾ ਵੀ ਕਹਿੰਦਾ ਵੀ ਗਊ ਗਰੀਬ ਦਾ ਦਾਨ ਹੈ ਜਿਹੜਾ ਸਭ ਤੋਂ ਉੱਤਮ ਦਾਨ ਹੈ ਜੀ। ਇਹ ਸਾਡਾ ਜੋ ਇਲਾਕਾ ਹੈ, ਪਿੰਡਾਂ ਦੇ ਲੋਕ ਨੇ ਅਤੇ ਸ਼ਹਿਰ ਦੇ ਲੋਕ ਨੇ, ਸਾਨੂੰ ਬਹੁਤ ਵੱਡਾ ਸਹਿਯੋਗ ਦਿੰਦੇ ਨੇ ਜੀ, ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਪਾਉਂਦੇ ਨੇ ਅਤੇ ਸਾਡੀ ਗਊਸ਼ਾਲਾ ਜੋ ਗਊ ਮਾਤਾ ਦੀ ਜੋ ਅਸੀਂ ਸੇਵਾ ਕਰਦੇ ਨੇ ਸਾਡੇ ਸੇਵਾਦਾਰ, ਇਹ ਮਤਲਬ ਬਹੁਤ ਹੀ ਉਪਰਾਲੇ ਨਾਲ ਕਰਦੇ ਨੇ ਜੀ, ਦਿਨ ਰਾਤ ਲੱਗੇ ਰਹਿੰਦੇ ਨੇ, ਕਿਸੇ ਗੱਲ ਦੀ ਕੋਈ ਘਾਟ ਨਹੀਂ ਰਹਿਣ ਦਿੰਦੇ ਜੀ। ਅਸੀਂ ਮਤਲਬ ਕਿ ਇਹਦੇ ਨਾਲ ਇਹ ਵੀ ਸੋਚਦਾ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਅਸੀਂ ਪਾਠ ਕਰਾਉਂਦੇ ਹਾਂ, ਇਹਦੇ ਨਾਲ ਇੱਕ ਬਦਲੇ ਸਾਡੀ ਭਾਈਚਾਰਕ ਸਾਂਝ ਜਿਹੜੀ ਜੁੱਗਾਂ ਜੁਗੰਤਰਾਂ ਤੁਰੀ ਆਉਂਦੀ ਹੈ, ਉਹ ਵੀ ਇੱਕ ਬਹੁਤ ਵੱਡਾ ਮਤਲਬ ਸੰਦੇਸ਼ ਹੈ ਜੀ। ਉਹਦੇ ਕਾਰਨ ਹੀ ਅਸੀਂ ਇਹ ਜੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਪਾਠ ਹੈ ਕਰਾਉਂਦੇ ਹਾਂ ਜੀ, ਤਾਂ ਕਿ ਭਾਈਚਾਰਕ ਸਾਂਝ ਵੀ ਬਣੀ ਰਹੇ, ਸਾਡੇ ਸ਼ਹਿਰ 'ਚ, ਆਲੇ ਦੁਆਲੇ ਇਲਾਕੇ 'ਚ ਸੁੱਖ ਸ਼ਾਂਤੀ ਬਣੀ ਰਹੇ, ਗਊ ਮਾਤਾ ਦੇ ਲਈ ਸਾਡਾ ਹਰਾ ਚਾਰਾ ਨੀਰੇ ਦਾ ਪ੍ਰਬੰਧ ਹੁੰਦਾ ਰਹੇ ਜੀ। ਇਹੀ ਸਾਡੀ ਮਤਲਬ ਕਾਮਨਾ ਹੈ ਜੀ।
ਸਾਲ 'ਚ ਇਹ ਕਿੰਨੀ ਵਾਰੀ ਪ੍ਰੋਗਰਾਮ ਹੁੰਦਾ ਬੰਦੇ ਜੀ?
ਸਾਲ 'ਚ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਇੱਕ ਵਾਰ ਕਰਾਉਂਦੇ ਹਾਂ ਜੀ। ਬਾਕੀ ਅਸੀਂ ਵੱਖ-ਵੱਖ ਧਰਮਾਂ ਦੇ ਉਹਦੇ ਹਿਸਾਬ ਨਾਲ ਵੀ ਪ੍ਰੋਗਰਾਮ ਕਰਾਉਂਦੇ ਰਹਿੰਦੇ ਹਾਂ ਜੀ। ਜਿਵੇਂ ਜਨਮ ਅਸ਼ਟਮੀ ਨੂੰ ਜਨਮ ਅਸ਼ਟਮੀ ਮਨਾਉਂਦੇ ਹਾਂ ਜੀ, ਸ਼ਿਵਰਾਤਰੀ ਨੂੰ ਸ਼ਿਵਰਾਤਰੀ ਮਨਾਉਂਦੇ ਹਾਂ ਜੀ। ਵੱਖ-ਵੱਖ ਜਦੋਂ ਵੀ ਕੋਈ ਹਿੰਦੂ ਧਾਰਮਿਕ ਪ੍ਰੋਗਰਾਮ ਆਉਂਦੇ ਨੇ ਉਹ ਆਉਂਦੇ ਆ। ਇੱਕ ਸਾਡਾ ਦੋ ਪੋਹ ਦਾ ਭੰਡਾਰਾ ਹਰ ਸਾਲ ਪੱਕਾ ਹੁੰਦਾ ਹੈ ਜੀ, ਗੋਪ ਅਸ਼ਟਮੀ ਮਨਾਉਂਦੇ ਹਾਂ ਜੀ। ਸਾਲ ਸਾਡੇ 5-6 ਤਿਉਹਾਰ ਆ ਜਾਂਦੇ ਨੇ ਜੀ। ਹਾਂਜੀ।
ਅੱਜ ਦੇ ਪ੍ਰੋਗਰਾਮ ਬਾਰੇ?
ਅੱਜ ਗਊਸ਼ਾਲਾ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਦਾ ਭੋਗ ਪਾਏ ਗਏ ਔਰ ਇਹ ਹਰ ਸਾਲ ਅਸੀਂ ਲਾਸਟ ਸੰਡੇ, ਮਤਲਬ ਲਾਸਟ ਐਤਵਾਰ ਮਾਰਚ ਦੇ ਮਹੀਨੇ 'ਚ ਅਸੀਂ ਕਰਦੇ ਹਾਂ, ਕਿਉਂਕਿ ਆਲੇ ਦੁਆਲੇ ਫਸਲਾਂ ਦੀ ਵਰਿੱਧੀ ਵਾਸਤੇ, ਸੁੱਖ ਸ਼ਾਂਤੀ ਵਾਸਤੇ ਇਹ ਗੁਰੂ ਸਾਹਿਬ ਦੀ ਬਾਣੀ ਦਾ ਪ੍ਰਕਾਸ਼ ਹੁੰਦਾ, ਕਿਉਂਕਿ ਗੁਰੂਆਂ ਨੇ ਵੀ ਦੱਸਿਆ ਕਿ ਗਊ ਗਰੀਬ ਦੀ ਰੱਖਿਆ ਕਰਨਾ। ਗਰੀਬ ਦਾ ਮਤਲਬ ਹੈ ਨਮਰਤਾ ਨਾਲ ਜਿਹੜਾ ਕੋਈ ਵੀ ਕੰਮ ਕਰਦਾ ਬੰਦਾ, ਉਹਨੂੰ ਗਰੀਬ ਕਿਹਾ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਜਦੋਂ ਖੇਤੀ ਕਰਨ ਬਾਰੇ ਕਰਤਾਰਪੁਰ ਸਾਹਿਬ ਬਾਰੇ ਉਹਨਾਂ ਤੋਂ ਪੁੱਛਿਆ ਗਿਆ ਕਿ <clears throat> ਮਨ ਹਾਲੀ ਕਿਰਸਾਨੀ ਕਰਨੀ ਰੱਖ ਗਰੀਬੀ ਵੇਸ। ਉਹਨਾਂ ਨੇ ਵੀ ਗਰੀਬੀ ਦਾ ਮਤਲਬ ਇੱਥੇ ਵਰਣਨ ਕੀਤਾ। ਗਰੀਬੀ ਦਾ ਨਾਂ, ਨਿਰਧਨਤਾ ਦਾ ਨਾਂ ਗਰੀਬੀ ਨਹੀਂ ਹੈ। ਗਰੀਬੀ ਹੈ ਵੀ ਜਿਹੜਾ ਨਮਰਤਾ ਰੱਖਦਾ ਹਰ ਪਾਸੇ, ਮਤਲਬ ਪਰਮਾਤਮਾ ਦੇ ਭਾਣੇ ਦੇ ਵਿੱਚ ਰਹਿੰਦਾ, ਉਹਨੂੰ ਗਰੀਬ ਕਿਹਾ ਜਾਂਦਾ, ਨਾ ਕਿ ਨਿਰਧਨ ਨੂੰ। ਅਮੀਰੀ ਹੈ ਇੱਕ, ਉਹਦੇ ਵਿੱਚੋਂ ਇੱਕ ਹੰਕਾਰ ਦੀ ਬੂ ਆਉਂਦੀ ਹੈ। ਉਸ ਕਰਕੇ ਸਤਿਗੁਰੂ ਨੇ ਕਿਹਾ ਵੀ ਮਨ ਦੇ ਵਿੱਚ ਆਪਣੇ ਗਰੀਬੀ ਧਾਰ ਕੇ ਮਤਲਬ ਰੱਖੋ, ਤਾਂ ਕਿ ਹਰ ਮਤਲਬ ਪਰਮਾਤਮਾ ਦੇ ਭਾਣੇ ਦੇ ਵਿੱਚ ਰਹੀਏ।
ਦੇ ਪ੍ਰੋਗਰਾਮ ਬਾਰੇ ਤੇ ਕਿੰਨਾ ਕੁ ਰਿਸਪੌਂਸ ਪਬਲਿਕ ਦਾ ਰਿਹਾ?
ਅੱਜ ਦਾ ਪ੍ਰੋਗਰਾਮ ਹੈ ਜੀ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਾਉਂਦੇ ਹੁੰਦੇ ਜੀ ਹਰ ਸਾਲ ਅਸੀਂ। ਜਿਸ ਤਰ੍ਹਾਂ ਪਿਛਲੇ ਸਾਲ ਕਰਾਇਆ ਸੀਗਾ, ਇਸ ਵਾਰ ਵੀ ਅਸੀਂ ਕਰਾਇਆ ਹੈ। ਰਿਸਪੌਂਸ ਦੀ ਤੁਸੀਂ ਗੱਲ ਕਰੀਏ ਤੇ ਇਲਾਕੇ ਵਿੱਚ ਬਹੁਤ ਜ਼ਿਆਦਾ ਰਿਸਪੌਂਸ ਹੈ। ਸਾਰੇ ਇਲਾਕੇ 'ਚ ਬਹੁਤ ਖੁਸ਼ੀ ਹੈ। ਅਸੀਂ ਗਊਆਂ ਦੇ ਹਰੇ ਚਾਰੇ ਵਾਸਤੇ ਵਪਾਰ ਦੇ ਕਾਰੋਬਾਰ ਦੀ ਵਾਧੇ ਵਾਸਤੇ ਇਹ ਅਖੰਡ ਪਾਠ ਪ੍ਰਕਾਸ਼ ਕਰਾਉਂਦੇ ਹੁੰਦੇ ਹਾਂ ਤੇ ਪਰਮਾਤਮਾ ਦਾ ਬਹੁਤ ਸਾਡੇ ਤੇ ਮਿਹਰ ਭਰਿਆ ਹੱਥ ਰੱਖਿਆ ਹੋਇਆ ਹੈ। ਅਸੀਂ ਜਿਸ ਦਿਨ ਦਾ ਇਹ ਕੰਮ ਗਊਸ਼ਾਲਾ ਸੰਭਾਲੀ ਹੈ, ਸਾਡੇ ਮਤਲਬ ਗਊਸ਼ਾਲਾ ਦੀ ਤਰੱਕੀ ਵੱਲ ਅਸੀਂ ਬਹੁਤ ਜ਼ਿਆਦਾ ਅੱਗੇ ਵਧੇ ਹਾਂ।
ਗਿਨੀ ਜੀ, ਬਹੁਤ ਕਈ ਕਈ ਪਰਿਵਾਰਾਂ ਵੱਲੋਂ ਦੁੱਧ ਪੀ ਕੇ ਗਊਆਂ ਨੂੰ ਸੜਕਾਂ ਤੇ ਛੱਡ ਦਿੱਤਾ ਜਾਂਦਾ ਹੈ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਹਰੇਕ ਦੀ ਆਪਦੀ ਆਪਦੀ ਸਮਝ ਹੈ, ਇਹ ਕਰਨਾ ਨਹੀਂ ਚਾਹੀਦਾ। ਅਸੀਂ ਕਹਿੰਦੇ ਹੁੰਦੇ ਵੀ ਜੇ ਕੋਈ ਵੀ ਗਊ ਤੁਸੀਂ ਬਾਹਰ ਦੁੱਧ ਪੀ ਕੇ ਛੱਡਣੀ ਵੀ ਹੈ ਤਾਂ ਗਊਸ਼ਾਲਾ ਸਾਨੂੰ ਦੱਸੋ, ਅਸੀਂ ਗਊਸ਼ਾਲਾ 'ਚ ਇੱਥੇ ਲੈ ਕੇ ਆਵਾਂਗੇ।
ਠੀਕ ਹੈ। ਆਪਣੀ ਹੁਣ ਗਊਸ਼ਾਲਾ ਦੀ ਕਪੈਸਿਟੀ ਕਿੰਨੀ ਹੈ ਜੀ? ਕਿੰਨੀਆਂ ਗਊਆਂ?
ਗਊਸ਼ਾਲਾ ਇਸ ਟਾਈਮ ਸਾਡੇ ਕੋਲ ਜੀ 700 750 ਗਊ ਹੈ ਜੀ। ਹਾਂਜੀ।
ਪਬਲਿਕ ਨੂੰ ਕੀ ਮਤਲਬ ਕਹਿਣਾ ਚਾਹੋ?
ਪਬਲਿਕ ਨੂੰ ਇਹੀ ਬੇਨਤੀ ਹੈ ਵੀ ਗਊਸ਼ਾਲਾ ਨਾਲ ਵੱਧ ਤੋਂ ਵੱਧ ਜੁੜੋ, ਬੱਚਿਆਂ ਨੂੰ ਜੋੜੋ। ਬੱਚਿਆਂ ਵਾਸਤੇ ਅਸੀਂ ਇੱਥੇ ਪਾਰਕ ਬਣਾਇਆ ਹੈ। ਬੱਚਿਆਂ ਨੂੰ ਸ਼ਾਮ ਨੂੰ ਲੈ ਕੇ ਆਓ, ਉਹਨਾਂ ਨੂੰ ਗਊਆਂ ਦੀ ਮਹੱਤਤਾ ਬਾਰੇ ਦੱਸੋ, ਉਹਨਾਂ ਨਾਲ ਪਿਆਰ ਵਧੇ ਤੇ ਸੇਵਾ ਕਰਨ ਗਊਆਂ ਦੀ।
ਮੇਰਾ ਨਾਮ ਹੈ ਜੀ ਰਿੰਕੂ ਗੋਇਲ, ਗਊਸ਼ਾਲਾ ਕਮੇਟੀ ਦਾ ਮੈਂਬਰ।
ਅੱਜ ਕੀ ਪ੍ਰੋਗਰਾਮ ਸੀ ਤੇ ਪ੍ਰੋਗਰਾਮ?
ਅੱਜ ਸਰਬੱਤ ਦੇ ਭਲੇ ਲਈ ਅਸੀਂ ਮਤਲਬ ਜਿਵੇਂ ਜ਼ਿਮੀਂਦਾਰ ਹੁਣ ਸੀਜ਼ਨ ਸ਼ੁਰੂ ਹੋਊਗਾ ਜੀ, ਦੁਕਾਨਦਾਰਾਂ ਦਾ ਵੀ, ਅਸੀਂ ਉਹਨਾਂ ਦੇ ਭਲੇ ਲਈ ਅਸੀਂ ਇੱਕ ਅਖੰਡ ਪਾਠ ਸਾਹਿਬ ਗਊਸ਼ਾਲਾ ਵਿੱਚ ਕਰਾਉਂਦੇ ਹਾਂ ਜੀ, ਕਿਉਂਕਿ ਗਊਸ਼ਾਲਾ ਜਿਹੜੀ ਹੈ ਸਾਡੀ ਇਹ ਲੋਕਾਂ ਦੀ ਸਹਿਯੋਗ ਨਾਲ ਹੀ ਚੱਲਦੀ ਹੈ ਜੀ, ਤੇ ਅਸੀਂ ਉਹਨਾਂ ਦੇ ਸਰਬੱਤ ਦਾ ਭਲਾ ਮੰਗਦੇ ਹਾਂ ਵੀ ਉਹ ਵੱਧ ਤੋਂ ਵੱਧ ਦਾਨ ਦੇਣ ਤੇ ਉਹ ਵੱਧਦੇ ਫੁੱਲਣਗੇ ਤਾਂ ਸਾਨੂੰ ਸਾਡੀ ਗਊਸ਼ਾਲਾ ਕਮੇਟੀ ਨੂੰ ਹੋਊ।
ਇੱਥੇ ਕੁਝ ਮੰਦਿਰ ਦੀ ਵੀ ਮੂਰਤੀ ਸਥਾਪਿਤ ਵੀ ਕੀਤੀ ਗਈ ਹੈ, ਉਹਦੇ ਬਾਰੇ ਕੀ?
ਮੰਦਰ ਸਥਾਪਨਾ ਉਰੇ ਪ੍ਰਾਚੀਨ ਹੈ ਜੀ, ਇਹ ਸਾਡੇ ਬ੍ਰਹਮਚਾਰੀ ਮਹਾਰਾਜ ਜੀ ਦੀ ਮਤਲਬ ਸਥਾਪਨਾ ਕੀਤਾ ਹੋਇਆ ਮੰਦਰ ਹੈ ਤੇ ਗਊਸ਼ਾਲਾ ਕਮੇਟੀ ਦੇ ਵਿੱਚ ਗੱਦੀ ਵੀ ਬਣੀ ਹੋਈ ਹੈ, ਉਹਨਾਂ ਦੀ ਬਹੁਤ ਮਹੱਤਵਤਾ ਹੈ ਜੀ। ਤੇ ਉਸੇ ਉਹਨਾਂ ਨੇ ਇੱਥੇ ਆਪਣੇ ਗਊਸ਼ਾਲਾ ਇੱਧਰਲੀ 'ਚ ਵੀ ਮੰਦਰ ਸਥਾਪਨਾ ਹੋਈ ਸੀ, ਮੂਰਤੀ ਸਥਾਪਨਾ ਉਹਨਾਂ ਨੇ ਕਰੀ ਸੀ ਪਹਿਲੀ, ਤੇ ਹੁਣ ਇਹਨੂੰ ਅਸੀਂ ਵਧਾ ਰਹੇ ਹਾਂ ਤੇ ਤਾਂ ਜੋ ਲੋਕਾਂ ਨੂੰ ਉੱਧਰ ਜਾਣ ਦੀ ਸਹੂਲਤ ਮਿਲੇ।
ਭਾਜੀ, ਕਿੰਨਾ ਕੁ ਰਿਸਪੌਂਸ ਰਿਹਾ ਲੋਕਾਂ ਦਾ?
ਸਾਡੀ ਉਮੀਦ ਤੋਂ ਬਹੁਤ ਜ਼ਿਆਦਾ ਰਿਸਪੌਂਸ ਸੀਗਾ ਜੀ। ਜਿਵੇਂ ਲਾਸਟ ਸੰਡੇ ਸੀ, ਸਾਡੇ ਸਾਰੀਆਂ ਸਭਾਵਾਂ, ਚਾਹੇ ਉਹ ਖੱਤਰੀ ਸਭਾ ਹੈ, ਚਾਹੇ ਉਹ ਬ੍ਰਾਹਮਣ ਸਭਾ ਹੈ, ਚਾਹੇ ਉਹ ਅਗਰਵਾਲ ਸਮਾਜ ਹੈ, ਸਾਰਿਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਹੈ। ਤੇ ਪਿੰਡਾਂ ਦੇ ਵਿੱਚੋਂ ਮੈਨੂੰ ਲੱਗਦਾ ਸਾਰੇ ਪਿੰਡਾਂ ਚੋਂ ਬੰਦੇ ਆਏ ਨੇ ਤੇ ਅਸੀਂ ਸਾਰਿਆਂ ਦਾ ਰਿਣੀ ਆ ਜੀ।